El evento más importante, quince años de Rubí.
Mucha expectativa se generó en torno al fenómeno viral de los quince años de Rubí.
Hola, muy buenas tardes.
Mexico ਦੇ ਵਿੱਚ ਇੱਕ ਪਿਓ ਦੇ ਵੀਡੀਓ ਕਾਰਨ ਧੀ ਦਾ ਜਨਮਦਿਨ ਯਾਦਗਾਰ ਹੋ ਨਿਬੜਿਆ। ਦਰਅਸਲ ਇਸ ਪਿਓ ਨੇ ਆਪਣੀ ਧੀ ਰੂਬੀ ਦੇ ਪੰਦਰਵੇਂ ਜਨਮਦਿਨ ਤੋਂ ਪਹਿਲਾਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਪਾਈ ਸੀ, ਜਿਸ ਨੂੰ ਲੋਕਾਂ ਨੇ ਇੰਨਾ ਪਸੰਦ ਕੀਤਾ ਕਿ ਹਜ਼ਾਰਾਂ ਲੋਕ ਉਸ ਦੀ ਧੀ ਦੇ ਜਨਮਦਿਨ ਦੇ ਮੌਕੇ ਉਸ ਦੇ ਸ਼ਹਿਰ ਪਹੁੰਚ ਗਏ। ਘਟਨਾ ਮੈਕਸੀਕੋ ਦੀ ਹੈ। ਦਰਅਸਲ ਇੱਥੇ ਇਹ ਰਵਾਇਤ ਹੈ ਕਿ ਪਰਿਵਾਰ ਆਪਣੀਆਂ ਧੀਆਂ ਦੇ ਪੰਦਰਵੇਂ ਜਨਮਦਿਨ ਦੇ ਉੱਤੇ ਵੱਡੀ ਪਾਰਟੀ ਕਰਦਾ ਏ, ਪਰ ਰੂਬੀ ਦੇ ਪਰਿਵਾਰ ਕੋਲ ਇੰਨੇ ਪੈਸੇ ਨਹੀਂ ਸਨ ਕਿ ਉਹ ਇੰਨੇ ਵੱਡੇ ਪੱਧਰ ਤੇ ਪਾਰਟੀ ਕਰ ਸਕਣ। ਤੁਹਾਨੂੰ ਦੱਸ ਦਈਏ ਕਿ ਰੂਬੀ ਦੇ ਪਿਤਾ ਨੇ ਆਪਣੇ ਫੇਸਬੁੱਕ ਪੇਜ ਤੇ ਧੀ ਦੇ ਬਰਥਡੇ ਇਨਵੀਟੇਸ਼ਨ ਦੇ ਲਈ ਇੱਕ ਵੀਡੀਓ ਪੋਸਟ ਕੀਤੀ ਸੀ,
Los invitamos este veintiséis de diciembre a los quince años de nuestra hija.
ਜਿਸ ਦੇ ਅਖੀਰ ਵਿੱਚ ਉਹਨਾਂ ਸਾਰਿਆਂ ਨੂੰ ਹੀ ਸੱਦਾ ਦਿੱਤਾ। ਇਸ ਵੀਡੀਓ ਨੂੰ ਉਸ ਵੇਲੇ ਪਬਲਿਸਿਟੀ ਮਿਲੀ ਜਦੋਂ ਇੱਕ ਫੋਟੋਗ੍ਰਾਫਰ ਨੇ ਇਸ ਵੀਡੀਓ ਨੂੰ ਆਪਣੀ ਫੇਸਬੁੱਕ ਪੇਜ ਤੇ ਸ਼ੇਅਰ ਕਰ ਦਿੱਤਾ। ਰੂਬੀ ਦੀ ਮਾਂ ਨੇ ਦੱਸਿਆ ਕਿ ਉਸ ਦੇ ਪਿਤਾ ਨੇ ਇਸ ਵੀਡੀਓ ਨੂੰ ਸਿਰਫ ਆਪਣੇ ਭਾਈਚਾਰੇ ਦੇ ਲੋਕਾਂ ਨੂੰ ਸੱਦਾ ਦੇਣ ਲਈ ਪਾਇਆ ਸੀ, ਪੂਰੀ ਦੁਨੀਆ ਨੂੰ ਨਹੀਂ। ਪਰ ਸੋਸ਼ਲ ਮੀਡੀਆ ਦੇ ਉੱਤੇ ਪਾਇਆ ਇਹ ਵੀਡੀਓ ਇੰਨਾ ਮਸ਼ਹੂਰ ਹੋ ਗਿਆ ਕਿ ਲੱਖਾਂ ਲੋਕ ਪਾਰਟੀ ਦੇ ਵਿੱਚ ਸ਼ਿਰਕਤ ਕਰਨ ਪਹੁੰਚ ਗਏ। ਉੱਥੇ ਹੀ ਇਸ ਵੀਡੀਓ ਤੋਂ ਬਾਅਦ ਮਿਊਜ਼ੀਕਲ ਸਟਾਰਸ ਇਸ ਪਾਰਟੀ ਦੀ ਚਰਚਾ ਕਰਨ ਲੱਗੇ। ਇਸ ਪਰਿਵਾਰ ਨੂੰ ਪਾਰਟੀ ਦੇ ਲਈ ਕਈ ਕੰਪਨੀਆਂ ਨੇ ਸਪਾਂਸਰਸ਼ਿਪ ਦਾ ਆਫਰ ਕੀਤਾ। ਇੱਥੋਂ ਤੱਕ ਕਿ ਮੈਕਸੀਕੋ ਦੀ ਇੱਕ ਏਅਰਲਾਈਨਸ ਨੇ ਰੂਬੀ ਦੇ ਬਰਥਡੇ ਉੱਤੇ ਜਾਣ ਵਾਲਿਆਂ ਲਈ ਤੀਹ ਫੀਸਦ ਤੱਕ ਦਾ ਡਿਸਕਾਊਂਟ ਦਿੱਤਾ। ਇਸ ਤੋਂ ਇਲਾਵਾ ਐਕਟਰ ਗਾਇਲ ਗਾਰਸ਼ੀਆ ਨੇ ਰੂਬੀ ਦੇ ਇਨਵੀਟੇਸ਼ਨ ਦਾ ਇੱਕ ਪੈਰੋਡੀ ਵੀਡੀਓ ਬਣਾਇਆ। ਸਿੰਗਰ ਲੂਇਸ ਐਂਟੋਨੀਓ ਲੋਪੇਜ਼ ਨੇ ਖਾਸ ਤੌਰ ਤੇ ਉੱਤੇ ਗਾਣਾ ਤਿਆਰ ਕੀਤਾ। ਇੱਕ ਮਿਡਲ ਕਲਾਸ ਪਰਿਵਾਰ ਦੀ ਧੀ ਦੇ ਬਰਥਡੇ ਪਾਰਟੀ ਤੇ ਇੰਨੇ ਲੋਕ ਆਏ ਕਿ ਮੈਕਸੀਕੋ ਦੇ ਵਿੱਚ ਗੱਡੀਆਂ ਦਾ ਜਾਮ ਲੱਗ ਗਿਆ। ਇੱਥੋਂ ਤੱਕ ਕਿ ਸੂਬੇ ਦੀ ਪੁਲਿਸ ਨੂੰ ਸਥਿਤੀ ਦੇ ਉੱਤੇ ਨਜ਼ਰ ਰੱਖਣੀ ਪਈ।